ਕੋਈ ਅਮੀਰ ਖਾਨਦਾਨ ਦਾ ਮੁੰਡਾ ਆਪਦੇ ਪਿਓ ਨੂੰ ਕਹਿੰਦਾ ਹੁੰਦਾ ਵੀ ਡੈਡੀ, ਵੀ ਦੀਵਾਲੀ ਆ, ਵੀ ਮੈਨੂੰ ਬੁਲਟ ਲੈ ਕੇ ਦੇ ਦਿਓ। ਉਹ ਕਹਿੰਦੇ ਵੀ ਤੂੰ ਪੁੱਤ ਬੁਲਟ ਕਾਹਦੇ ਵਾਸਤੇ ਲੈਣਾ? ਉਹ ਕਹਿੰਦਾ ਵੀ ਇਹ ਦੁਗ ਦੁਗ ਜਿਹੀ ਕਰਦਾ, ਇਹਦੇ ਪੜਾਕੇ ਜੇ ਮੈਨੂੰ ਸੋਹਣੇ ਲੱਗਦੇ ਨੇ। ਉਹ ਕਹਿੰਦਾ ਤੈਨੂੰ ਬੁਲਟ ਤਾਂ ਲੈ ਦਿੰਦੇ ਆ, ਪਰ ਸਾਡੀ ਇੱਕ ਸ਼ਰਤ ਆ ਵੀ ਆਹ ਚੱਕ ਪੜਾਕੇ, ਇਹ ਉਨੀ ਆਵਾਜ਼ ਕਰਦੇ ਨੇ ਜਿੰਨੀ ਬੁਲਟ ਆਪਦੀ ਆਵਾਜ਼ ਕਰਦਾ ਜਾਂ ਬੁਲਟ ਦੀ ਜਿੰਨੀ ਖੜਕਾ ਗਾ। ਉਹ ਪੜਾਕੇ ਚਲਾਉਣ ਲੱਗ ਜਾਂਦਾ ਹੁੰਦਾ ਗਾ, ਇੱਕ ਚਲਾਉਂਦਾ, ਦੋ ਚਲਾਉਂਦਾ, 10 ਚਲਾਉਂਦਾ, 20 ਚਲਾਉਂਦਾ। ਉਦੋਂ ਬਾਅਦ ਪੜਾਕੇ ਚਲਾ ਚਲੂ ਕੇ ਆਪਦੇ ਪਿਓ ਕੋਲੇ ਆ ਕੇ ਬਹਿ ਜਾਂਦਾ। ਉਹ ਕਹਿੰਦੇ ਪੁੱਤ, ਕਹਿੰਦੇ ਕਿਵੇਂ ਜੇ ਲੱਗਿਆ ਤੈਨੂੰ? ਕਹਿੰਦਾ ਵੀ ਡੈਡੀ, ਵੀ ਮੈਨੂੰ ਸ਼ੁਰੂ 'ਚ ਤਾਂ ਇੱਕ ਦੋ ਪੜਾਕੇ ਤਾਂ ਮੈਨੂੰ ਵਧੀਆ ਲੱਗੇ, ਪੰਜ ਵਧੀਆ ਲੱਗੇ, ਉਦੋਂ ਬਾਅਦ 'ਚ ਤਾਂ ਆਦਤ ਜਿਹੀ ਪੈ ਗਈ ਵੀ ਇੰਨੀ ਗੱਲ ਜਿਹੀ ਨਹੀਂ ਬਣੀ ਹੈਗੀ। ਉਹ ਕਹਿੰਦੇ ਪੁੱਤ ਉਵੇਂ ਹੀ ਕਹਿੰਦੇ ਉਹਦਾ ਗਾ। ਕਹਿੰਦੇ ਹਾਂ, ਕਹਿੰਦੇ ਜੇ ਤਾਂ ਆਉਣ ਜਾਣ ਵਾਸਤੇ ਲੈਣਾ ਵੀ ਫਿਰ ਤਾਂ ਲੈ ਲੈ, ਵੀ ਜੇ ਤੂੰ ਕੱਲੀ ਆਵਾਜ਼ ਖਾਤਰ ਲੈਣੀ ਆ ਚੀਜ਼ ਵੀ ਫੇਰ ਕੋਈ ਬਾਹਲਾ ਫਾਇਦਾ ਨਹੀਂ ਹੈਗਾ ਇਹਦਾ, ਕਿਉਂਕਿ ਆਵਾਜ਼ ਤਾਂ ਉਹੋ ਜਿਹੀ ਹੋ ਜਾਂਦੀ ਆ, ਆਦਤ ਪੈ ਜਾਂਦੀ ਆ ਦਿਮਾਗ ਨੂੰ, ਫਿਰ ਵੀ ਇਹਦੀ ਗੱਲ ਜਿਹੀ ਨਹੀਂ ਬਣਦੀ ਹੈਗੀ। ਤੇ ਕਹਿਣ ਤੋਂ ਭਾਵ ਹੈਗਾ ਵੀ ਜਿਹੜੀ ਚੀਜ਼ ਜਿਹੜੇ ਕੰਮ ਵਾਸਤੇ ਲੈਣੀ ਚਾਹੀਦੀ ਆ, ਉਹ ਉਸੇ ਕੰਮ ਵਾਸਤੇ ਲੈਣੀ ਚਾਹੀਦੀ ਹੈਗੀ। ਕਿਸੇ ਚੀਜ਼ ਦੇ ਸਪੈਸ਼ਲ ਫੰਕਸ਼ਨਾਂ ਵਾਸਤੇ ਚੀਜ਼ ਲਈ ਨੁਕਸਾਨ ਹੀ ਕਰਦੀ ਹੈਗੀ।